ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜੇ ਹੋ lok - Rai channel ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਪੰਜਾਬ ਦੇ ਮੁੱਖ ਮੰਤਰੀ ਇੱਕ ਪਾਸੇ ਪੰਜਾਬ ਵਿੱਚ ਨਸ਼ੇ ਨੂੰ ਖਤਮ ਕਰਨ ਲਈ ਵੱਡੇ ਦਾਅਵੇ ਕਰ ਰਹੇ ਨੇ, ਨਸ਼ਿਆਂ ਨੂੰ ਜੋ ਖਤਮ ਕਰਨ ਲਈ ਨਸ਼ਿਆਂ ਵਿਰੁੱਧ ਯੁੱਧ ਵਿੱਢਿਆ ਹੋਇਆ ਹੈ, ਔਰ ਦੂਸਰੇ ਪਾਸੇ ਜੋ ਯੂਨੀਵਰਸਿਟੀਆਂ ਵਿੱਚ ਅਫੀਮ ਦੀਆਂ ਖੇਤੀਆਂ ਕਰਨ ਦੀ ਗੱਲ ਸਾਹਮਣੇ ਆਈ ਹੈ। ਜੋ University ਵਿੱਚ ਅਫੀਮ ਦੀ ਖੇਤੀ ਹੋ ਰਹੀ ਹੈ, ਉਹ CM ਤੱਕ ਗੱਲ ਪਹੁੰਚੀ ਹੈ। ਉਹ ਕਿਹੜੀ University ਵਿੱਚ ਅਫੀਮ ਦੀ ਖੇਤੀ ਹੋ ਰਹੀ ਹੈ, ਜਿਸ ਨੂੰ ਲੈ ਕੇ ਹੁਣ CM ਦੇ ਵੱਲੋਂ ਜਾਂਚ ਕਰਨ ਲਈ ਆਪਣੀ ਇੱਕ ਟੀਮ ਭੇਜੀ ਗਈ ਹੈ ਉਸ University ਵਿੱਚ। ਪੂਰਾ ਮਾਮਲਾ ਗਰਮਾਇਆ ਹੋਇਆ ਹੈ। ਕਦੋਂ ਤੋਂ ਇਹ University ਵਿੱਚ ਅਫੀਮ ਦੀ ਖੇਤੀ ਕੀਤੀ ਜਾ ਰਹੀ ਹੈ, ਜੋ ਹੁਣ ਤਸਵੀਰਾਂ ਸਾਹਮਣੇ ਆਈਆਂ ਨੇ। ਲੰਬਾ ਸਮਾਂ ਜੋ University ਵਿੱਚ ਨੌਜਵਾਨ ਉਸ ਅਫੀਮ ਦੀ ਖੇਤੀ ਨੂੰ ਜਿਹੜਾ ਉਗਾ ਰਹੇ ਸੀ ਔਰ ਅਫੀਮ ਬਣਾ ਕੇ ਨੌਜਵਾਨਾਂ ਨੂੰ ਵਰਤਾ ਰਹੇ ਸੀ। ਸੋ ਅਫੀਮ ਦੀ ਖੇਤੀ ਦੇ ਨਾਲ ਪੂਰੇ ਦੇਸ਼ ਵਿੱਚ ਹੜਕੰਪ ਮਚ ਗਿਆ ਹੈ। ਜੋ ਯੂਨੀਵਰਸਿਟੀਆਂ ਵਿੱਚ ਜਿੱਥੇ ਨੌਜਵਾਨਾਂ ਨੇ ਪੜ੍ਹ ਕੇ ਦੇਸ਼ ਦਾ ਭਵਿੱਖ ਬਣਨਾ ਹੁੰਦਾ ਹੈ, ਉਸੇ University ਵਿੱਚ ਜੇ ਅਫੀਮ ਦੀ ਖੇਤੀ ਹੋ ਜਾਵੇ ਤਾਂ ਫਿਰ ਪੰਜਾਬ ਦੇ ਵਿੱਚ ਜਾਂ ਹੋਰ ਸਟੇਟਾਂ ਦੇ ਵਿੱਚ ਅਸੀਂ ਕੀ ਸਿੱਖਿਆ ਪ੍ਰਾਪਤ ਕੀਤੀ? ਜੋ ਸਾਡੇ ਮੰਦਰ, ਗੁਰਦੁਆਰੇ, ਯੂਨੀਵਰਸਿਟੀਆਂ ਬਰਾਬਰ ਨੇ ਔਰ ਉਹਨਾਂ ਯੂਨੀਵਰਸਿਟੀਆਂ ਵਿੱਚ ਅਫੀਮ ਦੀਆਂ ਖੇਤੀਆਂ ਜਾਂ ਨਸ਼ੇ ਉਗਾਏ ਜਾਣੇ ਬਹੁਤ ਹੀ ਕੋਝੀ ਹਰਕਤ ਹੈ। ਸੋ ਅੱਜ University ਦੇ ਵਿੱਚ ਜੋ ਅਫੀਮ ਦੇ ਪੌਦੇ ਉਗਾਏ ਗਏ ਨੇ, ਉਸ ਨੂੰ ਲੈ ਕੇ CM ਤੱਕ ਇਹ ਗੱਲ ਪਹੁੰਚਦੀ ਹੈ ਤਾਂ CM ਦੇ ਵੱਲੋਂ ਇੱਕ ਜਾਂਚ ਕਮੇਟੀ ਦਾ ਗਠਨ ਕੀਤਾ ਗਿਆ ਵੀ ਇਹ ਕਿਹੜੇ ਸ਼ਰਾਰਤੀ ਅਨਸਰਾਂ ਦੇ ਵੱਲੋਂ ਅਫੀਮ ਦੀ ਖੇਤੀ ਕੀਤੀ ਗਈ University ਵਿੱਚ। ਸੋ ਭਾਰੀ ਮਾਤਰਾ ਦੇ ਵਿੱਚ ਪੌਦੇ ਜਿਹੜੇ ਨੇ ਅਫੀਮ ਦੇ, ਉਹਨਾਂ ਨੂੰ ਨਸ਼ਟ ਕੀਤਾ ਗਿਆ ਔਰ ਬਹੁਤ ਸਾਰੇ ਇਹ ਪੌਦੇ ਜਿਹੜੇ ਭਰ ਕੇ DC ਦਫ਼ਤਰ ਲਿਆਂਦੇ ਗਏ ਨੇ। ਸੋ ਵਿਦਿਆਰਥੀਆਂ ਨੇ ਇਸ ਦੇ ਬਾਰੇ ਕੁਝ ਵੀ ਬੋਲਣ ਤੋਂ ਇਨਕਾਰ ਕੀਤਾ ਹੈ। ਜੋ ਕਿ ਹਰਿਆਣਾ ਦੀ University ਸੀ, ਰੋਹਤਕ ਦੇ ਵਿੱਚ ਸੁਪਾ University ਵਿੱਚ ਅਫੀਮ ਦੀ ਖੇਤੀ ਕਰਨ ਦੀ ਜਿਹੜੀ ਗੱਲ ਸਾਹਮਣੇ ਆਈ ਹੈ। University complex ਵਿੱਚ ਅਫੀਮ ਦੇ ਪੌਦੇ ਉਗਾਏ ਜਾਂਦੇ ਹਨ ਔਰ ਉਸ ਤੋਂ ਬਾਅਦ ਉਹਨਾਂ ਤੋਂ ਅਫੀਮ ਤਿਆਰ ਕੀਤੀ ਜਾਂਦੀ ਹੈ ਔਰ ਅਫੀਮ ਜਿਹੜੇ ਕਿ ਉੱਥੇ ਨੌਜਵਾਨ ਹੁੰਦੇ ਨੇ, ਉਹਨਾਂ ਦੇ ਵੱਲੋਂ ਇਹ ਅਫੀਮ ਨੂੰ ਜਿਹੜਾ ਕਿ ਅੱਗੇ ਵਰਤਾਇਆ ਜਾਂਦਾ ਹੈ। ਹਰਿਆਣਾ ਦੇ CM ਜੋ ਨਾਇਬ ਸਿੰਘ ਸੈਣੀ ਨੂੰ ਇਹ ਚਿੱਠੀ ਲਿਖੀ ਗਈ University ਦੇ ਵਿੱਚੋਂ ਔਰ ਉਸ ਤੋਂ ਬਾਅਦ ਜੋ CM ਨੇ ਆਪਣੀ ਇੱਕ ਜਾਂਚ ਕਮੇਟੀ ਬਣਾ ਕੇ University ਭੇਜੀ ਹੈ, University ਦੇ ਵਿੱਚ ਉਹ ਅਫੀਮ ਦੇ ਪੌਦੇ ਹੁਣ ਨਸ਼ਟ ਕੀਤੇ ਨੇ, ਜਿਸ ਨੂੰ ਲੈ ਕੇ ਪੂਰੇ ਹਰਿਆਣੇ ਦੇ ਵਿੱਚ ਹੜਕੰਪ ਮਚ ਗਿਆ। ਪੰਜਾਬ ਦੇ ਨੌਜਵਾਨ ਵੀ ਜੋ ਹਰਿਆਣੇ ਦੇ ਵਿੱਚ ਜਾ ਕੇ University ਵਿੱਚ ਪੜ੍ਹ ਰਹੇ ਨੇ ਔਰ ਪੰਜਾਬ ਦੇ ਵਿੱਚ ਵੀ ਬਹੁਤ ਸਾਰੀਆਂ ਯੂਨੀਵਰਸਿਟੀਆਂ ਨੇ। ਹੁਣ ਇਸ ਪਾਸੇ ਪੰਜਾਬ ਦਾ ਜੋ ਧਿਆਨ ਹੋਵੇਗਾ, ਹਰਿਆਣੇ ਦਾ ਵੀ ਜੋ ਧਿਆਨ ਹੋਵੇਗਾ ਕਿ ਯੂਨੀਵਰਸਿਟੀਆਂ ਦੇ ਵਿੱਚ ਜਿੱਥੇ ਬੱਚੇ ਦੀ ਨੀਂਹ ਬੱਝਣੀ ਹੁੰਦੀ ਹੈ, ਜਿੱਥੇ ਕੁਝ ਬਣਨਾ ਹੁੰਦਾ ਹੈ, ਉੱਥੇ ਅਫੀਮ ਦੀਆਂ ਖੇਤੀਆਂ ਜਾਂ ਨਸ਼ੇ ਉਗਾਏ ਜਾਣੇ ਬਹੁਤ ਹੀ ਨਿੰਦਣਯੋਗ ਹੈ। ਸੋ ਹਰਿਆਣੇ ਦੀ University ਰੋਹਤਕ ਦੇ ਵਿੱਚ ਬਹੁਤ ਵੱਡੀ University ਹੈ ਸਪਾ, ਜਿੱਥੇ ਅਫੀਮ ਦੀ ਖੇਤੀ ਕੀਤੀ ਜਾਂਦੀ ਸੀ ਔਰ ਅਫੀਮ ਦੇ ਪੌਦੇ ਜਿਹੜੇ ਨੇ ਉੱਥੇ ਫੜੇ ਗਏ ਨੇ, ਜੋ ਹੁਣ University ਔਰ ਪੂਰਾ ਪ੍ਰਸ਼ਾਸਨ ਹਰਕਤ ਵਿੱਚ ਆ ਗਿਆ ਹੈ। ਪੂਰੇ ਪ੍ਰਸ਼ਾਸਨ ਨਾਲ ਇਹ ਮਿਲਿਆ ਹੋਇਆ ਸੀ ਜੋ University ਦੇ ਵਿੱਚ ਅਫੀਮ ਦੀ ਖੇਤੀ ਹੋ ਰਹੀ ਸੀ। ਸਾਰੇ ਸਟਾਫ ਨੂੰ ਭਾਜੜਾਂ ਪੈ ਗਏ ਨੇ, ਸਾਰੇ ਸਟਾਫ ਦੇ ਉੱਪਰ ਕਾਰਵਾਈ ਹੋਵੇਗੀ। University ਵਿੱਚ ਇਹ ਪੌਦੇ ਕਿਵੇਂ ਉੱਗੇ ਤੇ ਕਿਸ ਨੇ ਉਗਾਏ ਨੇ, ਜਿਨ੍ਹਾਂ ਨੂੰ ਪਾਲ ਪੋਸ ਕੇ ਵੱਡਾ ਕੀਤਾ ਹੈ ਔਰ ਅਫੀਮ ਵੀ ਇਸ ਪੌਦਿਆਂ ਦੇ ਵਿੱਚੋਂ ਪ੍ਰਾਪਤ ਕੀਤੀ ਗਈ ਹੈ, ਜਿਸ ਨੂੰ ਲੈ ਕੇ ਪੂਰੀ University ਵਿੱਚ ਹੜਕੰਪ ਮਚਿਆ ਹੋਇਆ ਹੈ।